ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਤੇ ਜੀ ਅਸੀਂ ਇਸ ਵੇਲੇ, ਰਾਤ ਦਾ ਵੇਲਾ, ਕੁਝ ਕੁ ਘੰਟੇ ਪਹਿਲਾਂ ਅਸੀਂ ਏਅਰਪੋਰਟ ਦੇ ਬਾਹਰ ਉਤਰੇ ਟਰਮੀਨਲ ਨੰਬਰ 3 ਤੇ। ਦੁਨੀਆ ਭਰ ਦੇ ਵਿੱਚੋਂ ਬਹੁਤ ਸਾਰੇ ਭੈਣਾਂ ਵੀਰ ਹਰ ਰੋਜ਼, ਹਰ ਘੰਟੇ, ਹਰ ਮਿੰਟ ਇੱਥੇ ਉਤਰਦੇ ਵੀ ਆ ਤੇ ਇੱਥੋਂ ਚੜ੍ਹਦੇ ਵੀ ਆ, ਜਿਵੇਂ ਕਿ ਦੁਨੀਆ ਭਰ ਦੇ ਹੋਰ ਏਅਰਪੋਰਟਾਂ ਦੇ ਉਡਾਣਾਂ ਚੱਲਦੀਆਂ, ਇੱਥੋਂ ਵੀ ਆਪਾਂ ਜਾਣਦੇ ਹਾਂ। ਪਰ ਅੱਜ ਮੈਂ ਕੁਝ ਕੁ ਵੱਖਰਾ ਵਰਤਾਰਾ ਜ਼ਰੂਰ ਦੇਖਿਆ। ਜਦੋਂ ਅਸੀਂ ਇੱਥੇ ਉਤਰੇ ਹਾਂ, ਉਦੋਂ ਲਗਭਗ 8:30 ਵਜੇ ਦਾ ਵੇਲਾ ਸੀ। ਜਦੋਂ ਇਹ ਵੀਡੀਓ ਬਣਾ ਰਹੇ ਹਾਂ, ਉਦੋਂ ਲਗਭਗ 11 ਕੁ ਵਜੇ ਦਾ ਵੇਲਾ। ਪਰ ਜੋ ਮੈਂ ਦੇਖਿਆ ਪੰਜਾਬੀ ਹੋਣ ਦੇ ਨਾਤੇ ਵੀ ਸਾਡੇ ਪੰਜਾਬੀ ਭੈਣਾਂ ਵੀਰ 2 ਕੁ ਸਾਲ ਪਹਿਲਾਂ ਜਦੋਂ ਮੈਂ ਇੱਥੇ ਆਉਂਦਾ ਸਾਂ ਜਾਂ 1.5 ਸਾਲ ਪਹਿਲਾਂ ਜਦੋਂ ਆਉਂਦਾ ਸਾਂ, ਉਦੋਂ ਮੁੰਡੇ ਕੁੜੀਆਂ ਜਵਾਨ, ਉਹਨਾਂ ਦੇ ਮਾਪੇ ਜਾਂ ਬਜ਼ੁਰਗ ਕਿੰਨੀ ਕੁ ਵੱਡੀ ਗਿਣਤੀ 'ਚ ਹੁੰਦੇ ਸੀ ਤੇ ਅੱਜ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਆ, ਇਹ ਗੱਲ ਮੈਂ ਜ਼ਰੂਰ ਨੋਟ ਕੀਤੀ ਆ। ਇਹ ਵੀ ਹੋ ਸਕਦਾ ਵੀ ਭਾਈ ਜਿਵੇਂ ਪੜ੍ਹਾਈ ਦਾ ਸੈਸ਼ਨ ਸ਼ੁਰੂ ਹੁੰਦਾ, ਜਿਵੇਂ ਮਈ ਇਨਟੇਕ ਸ਼ੁਰੂ ਹੋ ਗਿਆ ਜਾਂ ਹੋਰ ਇਨਟੇਕ ਸ਼ੁਰੂ ਹੁੰਦੇ ਆ, ਉਹ ਵੀ ਇੱਕ ਕਾਰਨ ਹੋ ਸਕਦਾ ਵੀ ਭਾਈ ਇਹ ਕੋਈ ਇਨਟੇਕ ਵਾਲਾ ਵੇਲਾ ਨਹੀਂ ਆ, ਕਿਉਂਕਿ ਹੁਣ ਨਵਾਂ ਵਰ੍ਹਾ, ਪਹਿਲਾ ਮਹੀਨਾ ਚੱਲਦਾ। ਪਰ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਮੈਂ ਅੱਜ ਉਤਰ ਕੇ ਇੱਥੇ ਟਰਮੀਨਲ ਦੇ ਬਾਹਰ, ਯਾਨੀ ਕਿ ਏਅਰਪੋਰਟ ਦੇ ਬਾਹਰ ਜਿੱਥੇ ਬੱਸਾਂ ਰੁਕਦੀਆਂ, ਕਾਰਾਂ ਰੁਕਦੀਆਂ, ਉੱਥੇ ਪੰਜਾਬੀਆਂ ਨੂੰ ਕੁਝ ਕੁ ਸਵਾਲ ਕੀਤੇ ਤਾਂ ਉਹਨਾਂ ਦੇ ਸਵਾਲਾਂ ਦੇ ਵਿੱਚੋਂ ਇਸ ਗੱਲ ਦਾ ਝਲਕਾਰਾ 1001% ਪਿਆ ਕਿ CANADA ਹੁਣ ਸਾਡੀ ਪਹਿਲੀ ਪਸੰਦ ਨਹੀਂ ਆ, ਅਸੀਂ ਆਪਣੇ ਬੱਚੇ ਨੂੰ CANADA ਦੇ ਵੱਲ ਨਹੀਂ ਭੇਜ ਰਹੇ, ਜਾਂ ਅੱਜ ਜੇਕਰ ਅਸੀਂ ਆਪਣੇ ਧੀ ਜਾਂ ਪੁੱਤ ਨੂੰ ਚੜ੍ਹਾਉਣ ਆਏ ਤਾਂ ਅਸੀਂ ਇੰਗਲੈਂਡ ਵੱਲ ਚੜ੍ਹਾਉਣ ਆਏ ਆ, ਅੱਜ ਅਸੀਂ ਆਸਟ੍ਰੇਲੀਆ ਦੇ ਵੱਲ ਚੜ੍ਹਾਉਣ ਆਏ ਆ, ਅੱਜ ਅਸੀਂ ਆਪਦੇ ਧੀ ਜਾਂ ਪੁੱਤ ਨੂੰ ਜਿਹਨੇ ਵੀ ਚਲੋ ਕੋਈ ਕਾਬੇ ਦੇ ਤੌਰ ਤੇ ਜਾ ਰਿਹਾ, ਕੋਈ ਪੜ੍ਹਾਈ ਦੇ ਤੌਰ ਤੇ ਜਾ ਰਿਹਾ, ਕਿਸੇ ਖਾੜੀ ਦੇਸ਼ ਦੇ ਵੱਲ ਜਾ ਰਿਹਾ ਜਾਂ ਯੂਕਰੇਨ ਦੇ ਵਿੱਚ ਕੋਈ MBBS ਦੀ ਡਿਗਰੀ ਕਰਨ ਦੇ ਲਈ ਜਾ ਰਿਹਾ, ਪਰ CANADA ਵਾਲਾ ਚਾਅ ਤੇ CANADA ਵਾਲੀ ਕਰੇਜ਼ ਖਿੱਚ ਉਹ ਦਿਸੀ ਨਹੀਂ, ਜਿਹੜੀ ਕਿ ਆਮ ਤੌਰ ਤੇ ਦਿਸਦੀ ਹੁੰਦੀ ਸੀ। CANADA ਦੇ ਵਿੱਚ ਸਿਆਸੀ ਤੌਰ ਦੇ ਉੱਤੇ ਬਹੁਤ ਕੁਝ ਹੋ ਗਿਆ, ਬੜਾ ਕੁਝ ਹੋਣਾ। ਕਿਸੇ ਵੇਲੇ ਟਰੂਡੋ ਸਾਹਿਬ ਨੂੰ ਇਹ ਲੱਗਦਾ ਹੁੰਦਾ ਸੀ ਕਿ ਭਾਈ ਜੇ ਪੰਜਾਬੀਆਂ ਨੂੰ ਢਿੱਲ ਦੇ ਕੇ ਰੱਖੀ, ਭਾਰਤੀਆਂ ਨੂੰ, CANADA ਤੋਂ ਬਾਹਰਲਿਆਂ ਨੂੰ ਢਿੱਲ ਦੇ ਕੇ ਰੱਖੀ ਵਿਦਿਆਰਥੀ ਵੀਜ਼ੇ ਦੇ ਨਾਂ ਦੇ ਉੱਤੇ, ਤਾਂ ਵੋਟਾਂ ਮਿਲਣਗੀਆਂ, ਤੇ ਮਿਲ ਗਈਆਂ ਵੀ। ਹੁਣ ਉਹਨੂੰ ਇਹ ਲੱਗਦਾ ਜੀ ਕਿ ਚੂੜੀ ਕੱਸ ਕੇ ਰੱਖੀ ਜੇਕਰ, ਤਾਂ ਜਿਹੜੇ ਉੱਥੋਂ ਦੇ ਸਥਾਨਕ ਲੋਕ ਆ ਉਹ ਖੁਸ਼ ਹੋ ਜਾਣਗੇ ਤੇ ਇਸੇ ਵਰ੍ਹੇ ਦੇ ਅਕਤੂਬਰ ਮਹੀਨੇ ਦੇ ਵਿੱਚ ਜਿਹੜੀਆਂ ਵੋਟਾਂ ਪੈਣੀਆਂ, ਉਹਦੇ ਵਿੱਚ ਸਾਡੀ ਗੱਲ ਤੀਜੀ ਵਾਰ ਬਣ ਜਾਣੀ, ਜਿਹੜੀ ਕਿ ਬਣਦੀ ਹਾਲ ਦੀ ਘੜੀ ਪ੍ਰਤੀਤ ਹੁੰਦੀ ਨਹੀਂ, ਕਿਉਂਕਿ ਜਿਹੜੇ ਸੰਗੀ ਸਾਥੀ ਆ, ਜਿਨ੍ਹਾਂ ਦੇ ਖੰਭਾਂ ਦੇ ਨਾਲ ਆਪਾਂ ਉਡਾਣ ਭਰੀ, ਜਗਮੀਤ ਸਿੰਘ ਹੋਰੀ, ਉਹ ਵੀ ਇਹ ਗੱਲ ਕਹੀ ਜਾਂਦੇ ਕਿ ਟਰੂਡੋ ਨੂੰ ਅਸਤੀਫਾ ਦੇਣਾ ਚਾਹੀਦਾ। ਹੁਣ ਤਾਂ ਟਰੂਡੋ ਦੀ ਪਾਰਟੀ ਦੇ ਆਪਣੇ ਕਈ ਮੈਂਬਰ ਪਾਰਲੀਮੈਂਟ ਇਹ ਗੱਲ ਕਹਿੰਦੇ ਆ ਵੀ ਜੇ ਟਰੂਡੋ ਅਸਤੀਫਾ ਦੇਵੇ ਤਾਂ ਨਵਾਂ ਜਿਹੜਾ ਚਿਹਰਾ ਹੋਊਗਾ ਪ੍ਰਧਾਨ ਮੰਤਰੀ ਦਾ, ਉਹਨੂੰ ਪ੍ਰਚਾਰ ਕਰਨ ਦਾ ਤੇ ਉਹਨੂੰ ਆਪਣੀਆਂ ਨੀਤੀਆਂ ਰੱਖਣ ਦਾ ਸਹੀ ਮੌਕਾ ਮਿਲ ਜਾਊਗਾ। ਯਾਨੀ ਕਿ ਟਰੂਡੋ ਦੇ ਲਈ ਪੰਜਾਬੀਆਂ ਨੇ ਬਹੁਤ ਅਰਦਾਸਾਂ ਕੀਤੀਆਂ ਪਿਛਲੀ ਵਾਰ ਕਿ ਦੂਜੀ ਵਾਰ ਇਹੀ ਪ੍ਰਧਾਨ ਮੰਤਰੀ ਬਣੇ। ਲੋਕ ਤਾਂ ਇਹ ਵੀ ਗੱਲ ਕਹਿਣ ਲੱਗ ਗਏ ਸੀ ਕਿ ਇਹਦਾ ਨਾਂ ਜਸਟਿਨ ਸਿੰਘ ਟਰੂਡੋ ਹੋਣਾ ਚਾਹੀਦਾ, ਕਿਉਂਕਿ ਅਸੀਂ ਪੰਜਾਬੀ ਉਲਾਰਵਾਦੀ ਵੀ ਆ, ਅਸੀਂ ਤਾਂ ਮਿੰਟ ਲਾਉਂਦੇ ਹੁੰਦੇ ਆ ਫੀਤੀ ਲਾਉਣ ਲੱਗੇ, ਅਸੀਂ ਕਹਿ ਦਿੰਦੇ ਵੀ ਇਹ ਹੀਰਾ। ਹੁਣ ਉਹ ਹੀਰਾ ਆਪਾਂ ਨੂੰ ਭੈੜਾ ਲੱਗਦਾ, ਹੁਣ ਆਪਾਂ ਕਹਿੰਦੇ ਵੀ ਇਹੋ ਜਿਹਾ ਹੀਰਾ ਹੋਣਾ ਨਹੀਂ ਚਾਹੀਦਾ। ਹੁਣ ਆਪਾਂ ਇਹ ਗੱਲ ਕਹਿੰਦੇ ਕਿ ਭਾਈ ਉਹਨੇ ਤੰਗੀ ਕਿਉਂ ਕੀਤੀ ਆ? ਉਹਦਾ ਸਿਆਸੀ ਮਕਸਦ ਸੀ।
ਆਪਣਾ ਆਰਥਿਕ ਮਕਸਦ ਸੀ। ਉਹਨੇ ਆਪਣਾ ਦੇਖਣਾ ਵੀ ਮੇਰੇ ਪੈਰ ਲੱਗੇ ਰਹਿਣ ਤੇ ਆਪਾਂ ਪੈਰ ਲਾਉਣ ਦੇ ਲਈ ਜਹਾਜ਼ ਦੀ ਤਾਕੀ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਦੇ ਸੀ। ਇਸ ਵਰਤਾਰੇ ਦੇ ਵਿੱਚ ਬੜਿਆਂ ਦੇ ਘਰ ਬਣ ਗਏ ਤੇ ਬੜੇ ਖੁੰਗਲ ਹੋ ਗਏ। ਜਿਨ੍ਹਾਂ ਦੇ ਬਣੇ ਉਹ ਕਈ ਇਮੀਗ੍ਰੇਸ਼ਨ ਕੰਪਨੀਆਂ ਵਾਲੇ ਜਿਹੜੇ ਖੁੰਗਲ ਹੋ ਗਏ, ਉਹ ਆਪਾਂ ਜਾਣਦੇ ਹਾਂ ਕਿ ਉੱਥੇ ਜਾ ਕੇ ਵੀ ਉੱਥੇ ਨਹੀਂ ਸੁਤਾ ਇੱਥੇ ਆ ਤੇ ਪੈਰ ਉੱਥੇ ਲੱਗੇ ਨਹੀਂ। ਮਹਿੰਗਾਈ ਉੱਥੇ ਬਹੁਤ ਹੋ ਗਈ ਆ, ਬੇਸਮੈਂਟਾਂ ਦੇ ਕਿਰਾਏ ਵੱਧ ਗਏ ਆ, ਟੈਕਸ ਬਹੁਤ ਵੱਧ ਗਏ ਆ, ਕੰਮ ਘਟ ਗਏ ਆ, ਬਹੁਤ ਕੁਝ ਉੱਥੇ ਹੋ ਗਿਆ। ਉਹ ਵਿਸਥਾਰ ਦੇ ਵਿੱਚ ਮੇਰੇ ਖਿਆਲ ਜਾਣ ਦੀ ਲੋੜ ਨਹੀਂ। ਅੱਜ ਜਦੋਂ ਮੈਂ ਟਰਮੀਨਲ ਨੰਬਰ 3 ਤੇ ਸਵਾਲ ਕੀਤੇ ਕੁਝ ਕੁ ਬਜ਼ੁਰਗਾਂ ਨੂੰ, ਕੁਝ ਕੁ ਭੈਣਾਂ ਵੀਰਾਂ ਨੂੰ, ਉਹ ਕਹਿੰਦੇ ਜੀ ਕਿ ਹੁਣ ਸਾਨੂੰ ਨਾ CANADA ਜਿਹੜਾ ਉਹ ਇਉਂ ਲੱਗਦਾ ਵੀ ਕਿਸੇ ਨੇ ਸਾਨੂੰ ਛਿੱਥਾ ਜਿਹਾ ਪਾਉਣ ਦੇ ਲਈ ਪੁੱਛਦੇ ਆ, ਜਾਣਾ CANADA, ਪਹੁੰਚਣਾ CANADA, ਕੀ ਮੂਡ ਆ CANADA ਬਾਰੇ। ਅੱਜ CANADA ਵਾਲਾ ਕਰੇਜ਼ ਮੈਨੂੰ ਏਅਰਪੋਰਟ ਦੇ ਬਾਹਰ ਖੜੇ ਲੋਕਾਂ ਦੇ ਵਿੱਚੋਂ, ਪੰਜਾਬੀਆਂ ਦੇ ਵਿੱਚੋਂ ਦਿਸਿਆ ਨਹੀਂ। ਇਹ ਕਰੇਜ਼ ਮਾਰਿਆ ਆਪ ਹੀ ਆ, ਪਰ CANADA ਦੇ ਵਿੱਚ ਇਹ ਕਰੇਜ਼ ਬਣੂਗਾ CANADA ਦੇ ਪ੍ਰਤੀ। 2 ਸਾਲ ਠਹਿਰ ਕੇ ਬਣ ਜੂ। CANADA ਦੇ ਵਿੱਚ ਜਿੰਨੀ ਕੁ ਵਸੋਂ ਹੈ, ਜਿੰਨਾ ਕੁ ਉੱਥੇ ਖੇਤਰਫਲ ਦੇ ਵਿੱਚ ਵਸੋਂ ਹੈ, ਉਹਦੇ ਨਾਲੋਂ ਕਈ ਗੁਣਾ ਵੱਧ ਖਾਲੀ ਆ। ਉਹਨੂੰ ਭਰਨਾ ਵੀ ਲੋੜ ਆ ਤੇ ਆਪਦੀ ਲੋੜ ਦੇ ਮੁਤਾਬਕ ਬੰਦੇ ਸੱਦਣਗੇ ਵੀ। ਪਰ ਪੰਜਾਬੀਆਂ ਨੂੰ ਇੱਕ ਬੇਨਤੀ ਆ ਵੀ ਬਹੁਤਾ ਆਪਾਂ ਇਹੀ ਨਾ ਗੱਲ ਕਹੀਏ ਜਾਣਾ ਹੀ CANADA, ਜਾਣਾ ਹੀ CANADA, ਫਲਾਣੀ ਥਾਂ ਤੇ ਜਾਣਾ। ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਜਾਣਾ ਹੈ, ਤੁਹਾਡੀ ਨਿੱਜੀ ਇੱਛਾ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਇੱਥੇ ਕੰਮ ਹੀ ਨਾ ਕਰੀਏ। ਹਮੇਸ਼ਾ ਮੇਰੇ ਭੈਣਾਂ ਵੀਰ ਇਹ ਗੱਲ ਕਹਿੰਦੇ ਕਿ ਇੱਥੇ ਕੰਮ ਦਾ ਮੁੱਲ ਨਹੀਂ ਪੈਂਦਾ, ਅਸੀਂ 15,000 ਤੇ ਕੰਮ ਕਰੀਏ, ਆਪਾਂ ਨੂੰ 50,000 ਵਾਲਾ ਮਿਲਦਾ ਨਹੀਂ ਤੇ 15 ਵਾਲਾ ਆਪਾਂ ਕਰੀਏ ਨਾ, ਤੇ ਇਹਦੇ ਵਿੱਚ ਵੀ ਆਪਣਾ ਹੀ ਨੁਕਸਾਨ ਆ। ਏਜੰਟਾਂ ਦੇ ਰਾਹੀਂ ਨਾ ਪਹਿਲਾਂ ਜਾਣਾ ਚਾਹੀਦਾ ਸੀ, ਨਾ ਅੱਜ ਜਾਣਾ ਚਾਹੀਦਾ। ਡੌਂਕੀ ਲਾਉਣ ਦੇ ਮੈਂ ਹੱਕ ਦੇ ਵਿੱਚ ਨਾ ਪਹਿਲਾਂ ਸੀ ਨਾ ਅੱਜ ਆ। ਨਾ ਮੈਂ ਇਹ ਗੱਲ ਕਹਾਂ ਕਿ ਭਾਈ ਤੁਸੀਂ ਜਾਣੇ ਕਿਉਂ ਆ, ਇੱਥੇ ਹੀ ਰਹੋ। ਸਭ ਦੀ ਆਪੋ ਆਪਣੀ ਮਰਜ਼ੀ ਆ, ਆਪਦੇ ਘਰ ਦੇ ਲਈ ਸਾਰੇ ਹੀ ਸਮਰਪਿਤ ਆ, ਸਾਰਿਆਂ ਨੇ ਆਪਣੇ ਘਰ ਦੇ ਮੁਤਾਬਕ ਸੋਚਣਾ, ਵਿਚਾਰਨਾ, ਸਮਝਣਾ। ਪਰ ਇੱਕ ਗੱਲ ਜ਼ਰੂਰ ਚੇਤੇ ਰੱਖਿਓ ਕਿ CANADA ਹੋਵੇ ਜਾਂ ਕੋਈ ਹੋਰ ਦੇਸ਼, ਉਹਨਾਂ ਨੇ ਆਪਣੀਆਂ ਨੀਤੀਆਂ ਬਦਲਦੇ ਰਹਿਣਾ, ਬਦਲਦੇ ਹਨ ਤੇ ਬਦਲਦੇ ਸਨ। ਵਿੱਚ ਵਿਚਾਲੇ ਰੈਲ ਆਈ ਤੇ ਹੁਣ ਚੂੜੀ ਕਸੀ ਆ। ਉਹ ਜਿਹੜੀ ਚੂੜੀ ਕਸੀ ਆ, ਉਹਨੇ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਮੀਗ੍ਰੇਸ਼ਨ ਕੰਪਨੀਆਂ ਦੇ ਦਫ਼ਤਰ ਵੀ ਬੰਦ ਕਰਾਏ ਆ। ਤੇ ਇਸ ਵੇਲੇ ਜਦੋਂ ਮੈਂ ਅੱਜ ਬੱਸ ਦੇ ਵਿੱਚ ਆਇਆ, ਅੱਜ ਮੈਂ ਆਇਆ ਹੈਗਾ ਜੀ ਪਨ ਬੱਸ ਦੇ ਵਿੱਚ, ਜਿਹੜੀਆਂ ਕਿ ਸਰਕਾਰੀ ਬੱਸਾਂ, ਉਹਦੇ ਵਿੱਚ ਜਦੋਂ ਮੈਂ ਆਇਆ ਤਾਂ ਮੈਂ ਡਰਾਈਵਰ ਤੇ ਕੰਡਕਟਰ ਨੂੰ ਪੁੱਛਿਆ, ਮੈਂ ਆਖਿਆ ਜੀ ਜਦੋਂ ਪਹਿਲਾਂ, ਯਾਨੀ ਕਿ 1.5 ਸਾਲ ਪਹਿਲਾਂ, 2 ਸਾਲ ਪਹਿਲਾਂ, 2.5 ਸਾਲ ਪਹਿਲਾਂ ਮੁੰਡੇ ਕੁੜੀਆਂ ਕਿੰਨੀ ਕੁ ਗਿਣਤੀ ਦੇ ਵਿੱਚ ਹੁੰਦੇ ਸੀ? ਕਿਉਂਕਿ ਤੁਹਾਨੂੰ ਤਾਂ ਚਿਹਰਾ ਪੜ੍ਹ ਕੇ ਪਤਾ ਲੱਗ ਜਾਂਦਾ ਵੇਖ ਕੇ ਵੀ ਭਾਈ ਇਹ ਸਟੂਡੈਂਟ ਦੇ ਤੌਰ ਤੇ ਚੱਲਿਆ ਹੋਣਾ, ਅੰਦਾਜ਼ਾ ਹੁੰਦਾ ਆਪਣਾ, ਕਦੇ ਕਦੇ ਅੰਦਾਜ਼ਾ ਚਲੋ ਫੇਲ ਹੋ ਜਾਂਦਾ। ਜੇ ਹੁਣ ਕੋਈ ਮੁੰਡਾ ਕੁੜੀ ਚੱਲਿਆ ਯੰਗ ਜਨਰੇਸ਼ਨ ਦੇ ਵਿੱਚੋਂ ਆ, ਤੇ ਆਪਾਂ ਨੂੰ ਪਤਾ ਹੀ ਆ ਕਿ ਵਿਦੇਸ਼ ਦੇ ਵਿੱਚ ਜਾਂ ਤਾਂ ਇਹਨੂੰ ਸ਼ਾਇਦ ਹੀ ਕੋਈ ਟੂਰਿਸਟ ਵੀਜ਼ਾ ਮਿਲਿਆ ਹੋਵੇ, ਇਹ ਸਟੱਡੀ ਬੇਸ ਤੇ ਚੱਲਿਆ ਹੋਣਾ। ਉਹ ਕਹਿੰਦੇ ਬਾਈ ਜੀ ਬਹੁਤ ਫਰਕ ਪਿਆ। ਜੇ ਅੱਜ ਬੱਸ ਦਾ ਡਰਾਈਵਰ ਤੇ ਕੰਡਕਟਰ ਵੀ ਇਸ ਗੱਲ ਨੂੰ ਮਹਿਸੂਸ ਕਰਦਾ, ਤੇ ਬਾਹਰ ਖੜ ਕੇ ਮੈਂ ਵੀ ਮਹਿਸੂਸ ਕੀਤਾ ਵੀ ਭਾਈ ਹੁਣ ਕਰੇਜ਼ CANADA ਲਈ ਨਹੀਂ।
ਇਹ ਜਿਹੜੇ ਆਏ ਹਨ ਚੜ੍ਹਾਉਣ ਦੇ ਲਈ, ਕਿਉਂਕਿ ਆਪਾਂ ਪੰਜ ਚਾਰ ਜਣੇ ਤਾਂ ਇੱਕ ਜਣੇ ਨੂੰ ਚੜ੍ਹਾਉਣ ਆਉਂਦੇ ਹੁੰਦੇ ਆ। ਅੱਗੇ ਵੀ ਜਦੋਂ, ਕਿਉਂਕਿ ਮੈਨੂੰ ਇੱਥੇ ਸਾਲ ਦੇ ਵਿੱਚ ਦੋ ਤਿੰਨ ਵਾਰ ਆਉਣ ਦਾ ਮੌਕਾ ਮਿਲਦਾ, ਹਰ ਵਾਰੀ ਮੈਂ ਸਵਾਲ ਕਰਦਾ, ਹਰ ਵਾਰੀ ਕੁਝ ਜਾਣਨ ਦੀ ਕੋਸ਼ਿਸ਼ ਕਰਦਾ। ਉਦੋਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਆਹ ਸਾਡੀ ਧੀ ਆ ਜਿਹੜੀ, ਇਹ ਫਲਾਣੇ BC ਦੇ ਫਲਾਣੇ ਕਾਲਜ ਦੇ ਵਿੱਚ ਜਾਂ ਬਰੈਂਪਟਨ ਦੇ ਫਲਾਣੇ ਕਾਲਜ ਦੇ ਵਿੱਚ ਜਾਂ ਇਸ ਸਸਕੈਚਵਨ ਦੇ ਫਲਾਣੇ ਕਾਲਜ ਦੇ ਵਿੱਚ ਉਹਨੂੰ ਚੜ੍ਹਾਉਣ ਆਏ ਆ ਮੁੰਡੇ ਜਾਂ ਕੁੜੀ ਨੂੰ, ਤੇ ਅਸੀਂ ਨਾਲ ਇਹਦੇ ਮਾਪੇ ਆ, ਨਾਲ ਉਹਦੀ ਦਾਦੀ ਆ, ਨਾਲ ਉਹਦਾ ਭਰਾ, ਨਾਲ ਉਹਦਾ ਚਾਚਾ, ਤਾਇਆ, ਮਾਮਾ। ਪਰ ਅੱਜ ਉਵੇਂ ਨਹੀਂ ਸੀ, ਕਿਉਂਕਿ ਉਹਨਾਂ ਦੇ ਵੱਲੋਂ ਕੀਤੀ ਗਈ ਸਖਤੀ ਦੇ ਕਰਕੇ ਏਅਰਪੋਰਟ ਦੇ ਬਾਹਰ ਵੀ ਉਹੋ ਜਿਹੇ ਚਿਹਰੇ ਨਹੀਂ ਦਿਸ ਰਹੇ ਜਿਹੜੇ ਕਿ ਹੱਥ ਦੇ ਵਿੱਚ ਸਰਟੀਫਿਕੇਟ ਫੜ ਕੇ ਜਾਂ ਫਾਈਲ ਜਿਨ੍ਹਾਂ ਨੇ ਝੋਲੇ ਦੇ ਵਿੱਚ ਬੈਗ 'ਚ ਪਾਈ ਹੋਵੇ, ਉਹ ਤੁਹਾਨੂੰ ਨਜ਼ਰ ਆਉਂਦੇ ਹੋਣ। ਆਉਣ ਵਾਲੇ ਆ ਵੀ ਰਹੇ ਆ, ਜਾਣ ਵਾਲੇ ਜਾ ਵੀ ਰਹੇ, ਪਰ ਗਿਣਤੀ ਦੇ ਵਿੱਚ ਬਹੁਤ ਘਟਾਅ ਹੋਇਆ, ਬਹੁਤ ਘਟੀ ਹੈ ਗਿਣਤੀ। ਇਹ ਗਿਣਤੀ ਜਿਹੜੀ ਘਟੀ ਆ, ਇਹਦਾ ਮਤਲਬ ਇਹ ਬਿਲਕੁਲ ਨਹੀਂ, ਮੈਂ ਫੇਰ ਇਹ ਗੱਲ ਕਹਿਣਾ ਵੀ ਜਿਵੇਂ ਸਰਕਾਰ ਸਾਡੀ ਇਹ ਗੱਲ ਕਹਿ ਦਿੰਦੀ ਆ ਗੋਰੇ ਵੀ ਆਉਣਗੇ, ਇਹਦਾ ਮਤਲਬ ਇਹ ਨਹੀਂ ਕਿ ਜਿਹੜੀ ਗਿਣਤੀ ਘਟ ਰਹੀ ਆ CANADA ਵੱਲ ਜਾਣ ਦੀ ਵੀ ਭਾਈ ਇੱਥੇ ਕੰਮ ਦੇ ਮੌਕੇ ਬਹੁਤ ਆ, ਉੱਥੇ ਮੌਕੇ ਘਟ ਗਏ ਆ, ਲੋਕ ਉਕਤਾ ਗਏ ਬਾਹਰ ਜਾ ਕੇ। ਬਿਲਕੁਲ ਨਹੀਂ ਇਹ ਗੱਲ। ਉੱਥੇ ਸਖਤੀ ਹੋਈ ਆ, ਉੱਥੇ ਸਾਡੇ ਕੋਲੋਂ ਖਰਚੇ ਨਹੀਂ ਪੂਰੇ ਹੋ ਰਹੇ, ਇੱਥੋਂ ਹੀ ਮੰਗਾ ਕੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਖਰਚੇ ਉੱਥੇ ਕਰ ਰਹੇ ਆ। ਤੇ ਜੇਕਰ ਉੱਥੇ ਰੈਲ ਹੋ ਜੇ ਤਾਂ ਭਾਈ ਇੱਥੋਂ ਹੋਰ ਜਾਣਗੇ। ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਕੁਝ ਕੁ ਆ ਰਹੇ ਆ ਜਾਂ ਆ ਚੁੱਕੇ ਜਾਂ ਆਉਣਗੇ, ਉਹ ਭਾਈ ਇਸ ਕਰਕੇ ਵੀ ਭਾਈ ਹੁਣ ਇੱਥੇ ਮੌਕੇ ਬਹੁਤ ਮਿਲ ਗਏ ਆ। ਜਦੋਂ ਉਹਨਾਂ ਦੇ ਉੱਥੇ ਖਰਚੇ ਨਹੀਂ ਪੂਰੇ ਹੁੰਦੇ, ਮਜਬੂਰੀ ਦੇ ਵਿੱਚ ਕੁਝ ਇੱਕ ਆਏ ਹੋਣਗੇ, ਪਰ ਗੋਰੇ ਵੀ ਆਉਣਗੇ। ਮੈਂ ਨਹੀਂ ਦੇਖਿਆ ਵੀ ਕਿਸੇ ਗੋਰੇ ਨੇ ਆ ਕੇ ਇੱਥੇ ਆਪਦੀ ਜੌਬ ਸ਼ੁਰੂ ਕਰ ਲਈ ਆ, ਕੋਈ ਗੋਰਾ ਉੱਥੇ ਆਪਦੇ ਕੰਮਕਾਜ ਬੰਦ ਕਰਕੇ ਤੇ ਇੱਥੇ ਆਪਦੇ ਪੈਰ ਪੱਕੇ ਕਰਨ ਆ ਗਿਆ। ਮੈਂ ਤਾਂ ਹਾਲੇ ਤੱਕ ਦੇਖਿਆ ਨਹੀਂਗਾ। ਪਰ ਹਾਂ, ਇਹ ਗੱਲ ਜ਼ਰੂਰ ਆ ਵੀ CANADA ਦੇ ਪ੍ਰਤੀ ਸਾਡਾ ਨਜ਼ਰੀਆ ਬਦਲ ਗਿਆ। ਪੰਜਾਬੀਆਂ ਦਾ ਨਜ਼ਰੀਆ ਜਿਹੜਾ ਏਅਰਪੋਰਟ ਦੇ ਉੱਤੇ ਪਹੁੰਚ ਕੇ ਦੋ ਕਦਮ ਅੱਗੇ ਪੱਟ ਕੇ, ਦੋ ਕਦਮ ਖੱਬੇ ਜਾਂ ਸੱਜੇ ਹੋ ਕੇ ਪਤਾ ਲੱਗ ਜਾਂਦਾ ਵੀ ਭਾਈ CANADA ਦੇ ਪ੍ਰਤੀ ਸਾਡੀ ਹੁਣ ਸੋਚ ਕੀ ਆ। CANADA ਵਿੱਚ ਸਾਡੇ ਪੰਜਾਬੀ ਭੈਣਾਂ ਵੀਰ ਬਹੁਤ ਵਸਦੇ ਆ, ਬੜੀ ਮਿਹਨਤ ਕੀਤੀ ਆ। ਪਰ ਇੱਕ ਗੱਲ ਹੋਰ ਨੋਟ ਕਰਿਓ ਕਿ ਹੁਣ ਉਹ ਗੱਲਾਂ ਕਿਉਂ ਨਹੀਂ ਸਾਹਮਣੇ ਆਉਂਦੀਆਂ ਕਿ ਸ਼ੈਰੀਡਨ ਪਲਾਜ਼ਾ ਦੇ ਵਿੱਚ ਤੇ ਪੁਲਿਸ ਵਾਲੇ ਦੇ ਕੋਲੋਂ ਗੁੱਟ ਛੁਡਾ ਕੇ ਭੱਜ ਗਿਆ ਫਲਾਣਾ, ਉੱਥੇ ਭਾਈ ਫਲਾਣੀ ਥਾਂ ਦੇ ਉੱਤੇ ਸ਼ੈਰੀਡਨ ਪਲਾਜ਼ਾ ਦੇ ਵੱਲ ਕੁੜੀ ਨਾਲ ਬਦਤਮੀਜ਼ੀ ਕੀਤੀ ਆ, ਸਾਡੇ ਵਾਲੇ ਆਹ ਕੁਛ ਉੱਥੇ ਕਰਦੇ ਆ, ਉਲ ਜਲੂਲ ਹਰਕਤਾਂ ਕਰਦੇ ਆ, ਕਿਉਂਕਿ ਕਸੀ ਹੋਈ ਚੂੜੀ ਦਾ ਅਸਰ ਚਾਰੇ ਪਾਸੇ ਪਿਆ। ਅਸੀਂ ਉਦੋਂ ਵੀ ਗੱਲ ਕਹਿੰਦੇ ਹੁੰਦੇ ਸੀ ਵੀ ਸੱਭਿਅਕ ਹੋਣਾ ਚਾਹੀਦਾ। ਅਸੀਂ ਗੈਰ ਸੱਭਿਅਕ ਕਈ ਵਾਰ ਹੋਏ ਤੇ ਉਹ ਕੁਝ ਕੁ ਗੈਰ ਸੱਭਿਅਕ ਨੇ ਜਿਹੜੇ, ਉਹਨਾਂ ਨੇ ਸਾਡੇ ਮਿਹਨਤੀ ਮੁੰਡੇ ਕੁੜੀਆਂ ਜਿਹੜੇ ਸ਼ਿਫਟਾਂ ਦੋ ਦੋ ਲਾਉਂਦੇ ਆ ਜਾਂ ਲਾਉਣੀਆਂ ਚਾਹੁੰਦੇ ਆ ਜਾਂ ਜਿਹੜੇ ਆਪਣਾ ਕਰਜ਼ਾ ਲਾਹੁਣਾ ਚਾਹੁੰਦੇ ਮਾਪਿਆਂ ਦਾ, ਮਾਪਿਆਂ ਦੇ ਚਿਹਰੇ ਦੀਆਂ ਝੁਰੜੀਆਂ ਨੂੰ ਪੜ੍ਹਦੇ ਆ, ਉਹਨਾਂ ਦੇ ਕੰਮ ਦੇ ਉੱਤੇ, ਸੁਭਾਅ ਦੇ ਉੱਤੇ ਬਹੁਤ ਕੁਝ ਤੇ ਅਸਰ ਪਾਇਆ। ਸੋ ਭਾਈ ਚੜ੍ਹਦੀ ਕਲਾ ਚ ਰਹਿਣ ਸਾਰੇ ਪੰਜਾਬੀ, ਇੱਥੇ ਵੀ ਰੋਟੀ ਚੱਲਦੀ ਰਵੇ, ਬਾਹਰ ਵੀ। ਬਹੁਤ ਬਹੁਤ ਮਿਹਰਬਾਨੀ।